ਰੁੜਕਾ ਕਲਾਂ ਦੇ ਸਮਾਜ ਸੇਵੀ ਸਰਦਾਰ ਅਮਰੀਕ ਸਿੰਘ ਉੱਭਾ ਦੇ ਸਤਿਕਾਰਯੋਗ ਮਾਤਾ ਸ੍ਰੀਮਤੀ ਸੁਖਵਿੰਦਰ ਕੌਰ ਉੱਭਾ ਜੀ, ਪਤਨੀ ਸਰਦਾਰ ਸੁਖਦੇਵ ਸਿੰਘ ਉੱਭਾ ਜੀ ਬੀਤੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੇ ਨਿਮਿਤ ਸ੍ਰੀ ਸਹਿਜ ਪਾਠ ਜੀ ਦੇ ਪਾਠ ਦੇ ਭੋਗ ਅਤੇ ਅੰਤਿਮ ਅਰਦਾਸ ਉਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ, ਜਿੱਥੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਵੱਲੋਂ ਸ੍ਰੀਮਤੀ ਸੁਖਮਿੰਦਰ ਕੌਰ ਉੱਭਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਤੇ ਭਾਈ ਦਵਿੰਦਰ ਸਿੰਘ ਸੋਢੀ ਜੀ ਦੇ ਕੀਰਤਨੀ ਜਥੇ ਵੱਲੋਂ ਵੈਰਾਗਮਈ ਕੀਰਤਨ ਕੀਤਾ ਗਿਆ। ਉਪਰੰਤ ਨਾਮਵਰ ਸ਼ਖਸੀਅਤਾਂ ਵੱਲੋਂ ਮਾਤਾ ਜੀ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ, ਜਿਨ੍ਹਾਂ ਨੇ ਦੱਸਿਆ ਕਿ ਉੱਭਾ ਪਰਿਵਾਰ ਇਲਾਕੇ ਦਾ ਇੱਕ ਸਨਮਾਨਯੋਗ ਪਰਿਵਾਰ ਹੈ। ਇਸ ਪਰਿਵਾਰ ਵੱਲੋਂ ਆਪਣੀ ਮਿਹਨਤ ਦੇ ਬਲਬੂਤੇ ਤੇ ਸਮਾਜ ਵਿੱਚ ਇੱਕ ਵੱਖਰੀ ਪਛਾਣ ਬਣਾਈ ਗਈ ਹੈ। ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ, ਖਾਸ ਕਰਕੇ ਸਮਾਜ ਸੇਵਾ ਅਤੇ ਧਾਰਮਿਕ ਖੇਤਰ ਵਿੱਚ ਇਸ ਪਰਿਵਾਰ ਦਾ ਯੋਗਦਾਨ ਸਦਾ ਹੀ ਮੋਹਰੀ ਹੁੰਦਾ ਹੈ। ਅੰਤ ਵਿੱਚ ਪਰਿਵਾਰ ਵੱਲੋਂ ਸਮੂਹ ਹਾਜ਼ਰ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਮਾਤਾ ਸੁਖਵਿੰਦਰ ਕੌਰ ਤੇ ਉਹਨਾਂ ਦੇ ਪਰਿਵਾਰ ਦੇ ਬਾਰੇ 'ਚ ਮੈਂ ਬਹੁਤਾ ਕੁਝ ਨਹੀਂ ਕਹਿਣਾ, ਕਿਉਂਕਿ ਸਮੇਂ ਦੀ ਬੜੀ ਘਾਟ ਆ, ਬੜਾ ਸਮਾਂ ਹੋ ਚੁੱਕਿਆ। ਇਹ ਸਾਡਾ ਪਰਿਵਾਰ ਜਿੱਥੇ ਸਾਡੇ ਦਾਨੀ ਪਰਿਵਾਰਾਂ ਦੇ ਵਿੱਚੋਂ ਇੱਕ ਪਰਿਵਾਰ ਆ, ਉੱਥੇ ਮੈਂ ਸਮਝਦਾ ਸਾਡੇ ਮਜ਼ਦੂਰਾਂ ਦੇ ਆਗੂ ਤਾਂ ਬਹੁਤ ਹੋਏ ਆ ਪਿੰਡ 'ਚ, ਤੇ ਸਨਅਤ ਦੇ ਮਾਲਕਾਂ ਦਾ ਆਗੂ ਸਿਰਫ ਅਮਰੀਕ ਸਿੰਘ ਹੋਇਆ ਸਾਡੇ ਨਗਰ ਚੋਂ, ਜਿਹੜੇ ਭੱਠਾ ਮਾਲਕਾਂ ਦੀ ਯੂਨੀਅਨ ਦੇ ਪੰਜਾਬ ਦੇ ਆਗੂ ਆ। ਖੁਸ਼ੀ ਇਸ ਗੱਲ ਦੀ ਆ ਕਿ ਭੱਠੇ ਦੀ ਜਿਹੜੀ ਸਨਅਤ ਆ, ਇਹਦੇ ਵਿੱਚ ਸਮੱਸਿਆਵਾਂ ਬੜੀਆਂ ਆਉਂਦੀਆਂ। ਖੁਸ਼ੀ ਇਸ ਗੱਲ ਦੀ ਆ ਕਿ ਚਾਹੇ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਈ ਆ ਤੇ ਚਾਹੇ ਮਾਲਕਾਂ ਨੂੰ ਕੋਈ ਸਮੱਸਿਆ ਆਈ ਆ, ਤੇ ਉਹਦਾ ਜਿਹੜਾ ਨਿਪਟਾਰਾ ਇਹਨਾਂ ਦੀ ਸਨਅਤ ਤੇ ਬੈਠ ਕੇ, ਇਹਨਾਂ ਦੇ ਭੱਠੇ ਤੇ ਬਹਿ ਕੇ ਉਹ ਕੀਤਾ ਜਾਂਦਾ। ਸਾਨੂੰ ਪਤਾ ਕਿ ਮਜ਼ਦੂਰਾਂ ਦਾ ਹਰ ਸਾਲ ਰੇਟ ਵਧਦਾ ਮਹਿੰਗਾਈ ਦੇ ਮੁਤਾਬਕ, ਤੇ ਭੱਠਿਆਂ ਤੇ ਬੜੀਆਂ ਵੱਡੀਆਂ ਵੱਡੀਆਂ ਐਜੀਟੇਸ਼ਨ ਹੁੰਦੀਆਂ, ਬੜੀਆਂ ਵੱਡੇ ਵੱਡੇ ਪੰਗੇ ਪੈਂਦੇ ਆ। ਪਰ ਇੱਕ ਇਹੋ ਜਿਹੇ ਮਾਲਕ ਆ ਆਪਣੇ ਨੀਅਤ ਦੇ ਕਿ ਜੋ ਇਹਨਾਂ ਨੇ ਕਹਿ ਦੇਣਾ, ਚਾਹੇ ਮਜ਼ਦੂਰਾਂ ਨੂੰ ਕਹਿ ਦੇਣ, ਚਾਹੇ ਮਾਲਕਾਂ ਨੂੰ ਕਹਿ ਦੇਣ, ਉਹ ਮੰਨੀ ਜਾਂਦੀ ਆ। ਪਿਛਲੇ ਸਮੇਂ 'ਚ ਭੱਠਾ ਸਨਅਤ ਜਿਹੜੀ ਆ, ਉਹ ਤੇ ਬੜੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਆਈਆਂ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਪੈਸ਼ਲ ਤੌਰ ਤੇ ਅਮਰੀਕ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਵਫਦ ਨੂੰ ਬੁਲਾਇਆ ਤੇ ਇਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਉਹ ਕਿੰਨੀਆਂ ਕੁ ਹੱਲ ਹੋਈਆਂ, ਕਿੰਨੀਆਂ ਕੁ ਨਹੀਂ, ਉਹ ਇੱਕ ਗੱਲ ਵੱਖਰੀ ਆ, ਪਰ ਸੱਦਾ ਦੇਣਾ, ਗੱਲ ਕਰਨੀ ਇੱਕ ਬਹੁਤ ਵੱਡੀ ਗੱਲ ਆ। ਸਾਡੇ ਨਗਰ ਵਾਸਤੇ ਇਸ ਪਰਿਵਾਰ ਦਾ ਬੜਾ ਵੱਡਾ ਅਹਿਮ ਯੋਗਦਾਨ ਆ। ਸਾਡੇ ਨਗਰ ਨੂੰ ਇਸ ਪਰਿਵਾਰ ਤੇ ਮਾਣ ਆ। ਅੱਜ ਇਸ ਨਗਰ, ਇਸ ਪਰਿਵਾਰ ਤੇ ਦੁੱਖ ਦੀ ਘੜੀ ਆਈ ਆ ਤੇ ਅਸੀਂ ਉਸ ਦੁੱਖ ਦੀ ਘੜੀ ਦੇ ਵਿੱਚ ਵੀ ਸਾਰੇ ਸ਼ਰੀਕ ਆ। ਮੈਂ ਆਪਣੇ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਛੁੱਟੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਪਤਾ ਸ਼ਬਦ ਮਾਂ ਆ।
ਤੇ ਸਭ ਤੋਂ ਨੇੜੇ ਦਾ ਰਿਸ਼ਤਾ ਜੀਵਨ ਸਾਥੀ ਦਾ, ਧਰਮ ਪਤਨੀ ਦਾ। ਇਹ ਪਰਿਵਾਰ ਬਾਰੇ ਬਹੁਤ ਕੁਛ ਕਿਹਾ ਗਿਆ, ਇਹ ਤੋਂ ਹੋਰ ਬਹੁਤ ਕੁਛ ਕਿਹਾ ਜਾ ਸਕਦਾ। ਪਰਿਵਾਰਕ ਤੌਰ 'ਤੇ ਮੇਰੀ ਡਿਊਟੀ ਤਾਂ ਲਾਈ ਆ ਕਿ ਇਹਨਾਂ ਦਾ ਕਾਰੋਬਾਰ ਤੇ ਸਾਡਾ ਖੇਤ ਲਾਗੇ ਲਾਗੇ ਸੀ। ਉਸ ਸਮੇਂ ਦੇ ਜ਼ਮੀਨ ਵੀ ਅਸੀਂ ਵਾਹੀ, ਜਦੋਂ ਹੜ੍ਹ ਹੁੰਦੀ ਸੀ, ਇੰਨੀਆਂ ਮੋਟਰਾਂ ਨਹੀਂ ਸੀ ਲੱਗੀਆਂ। ਸੁਖਦੇਵ ਸਿੰਘ ਉਹਨਾਂ ਦੇ ਬਾਬਾ ਜੀ ਸਰਦਾਰ ਹਰੀ ਸਿੰਘ ਹੋਣੀ ਸਾਡੇ ਖੇਤਾਂ 'ਚ ਆਉਂਦੇ ਸੀ, ਰਾਹ 'ਚ ਰੁਕ ਕੇ ਆਉਂਦੇ ਹੁੰਦੇ ਸੀ ਆਮ ਤੌਰ 'ਤੇ। ਸਰਦਾਰ ਤੇਜਾ ਸਿੰਘ ਉਹਨਾਂ ਦਾ ਵੀ ਉਹੀ ਰੂਟ ਸੀ। ਇਹਨਾਂ ਦੇ ਪਰਿਵਾਰ ਦੀ ਏਕਤਾ, ਪਰਿਵਾਰ ਦੀ ਸਿਆਣਪ ਤੇ ਲੋਕਾਂ ਦੇ ਮੁਹੱਬਤ ਦਾ ਸਿੱਟਾ ਸੀ। ਇਹਨਾਂ ਦੇ ਕਾਰੋਬਾਰ ਦੇ ਵਿੱਚ ਕਿਸੇ ਕਿਸਮ ਦਾ ਕਦੇ ਇੱਦਾਂ ਦਾ ਅੜਿੱਕਾ ਨਹੀਂ ਪਿਆ ਕਿ ਜ਼ਮੀਨ ਫੁੱਟ ਵੱਧ ਪੱਟ ਲਈ, ਥੋੜ੍ਹੀ ਬੰਨੇ ਵੱਲ ਨੂੰ ਜ਼ਿਆਦਾ ਚੱਲ ਗਈ, ਜਾਂ ਭੱਠੇ ਤੇ ਲੇਬਰ ਦੇ ਨਾਲ। ਪਹਿਲਾਂ ਪਹਿਲਾਂ ਤਾਂ ਮੇਲਾ ਸਿੰਘ ਵੀ ਨਾਲ ਹੀ ਹੁੰਦਾ ਸੀ। ਸਾਨੂੰ ਇੱਦਾਂ ਲੱਗਦਾ ਸੀ ਛੋਟੇ ਹੁੰਦੇ ਨੂੰ ਫਿਰ ਭੱਠੇ ਵਾਲੇ ਸਾਡੇ ਦੁਸ਼ਮਣ ਹੈ, ਲੇਬਰ ਦਾ ਭੱਠਿਆਂ ਦਾ ਪੰਗਾ ਪੈ ਜਾਣਾ, ਅਸੀਂ ਲੇਬਰ ਨਾਲ ਖੜ੍ਹੇ ਹੋ ਜਾਣਾ। ਤੇ ਹੌਲੀ ਹੌਲੀ ਅਕਲ ਵਧਦੀ ਗਈ ਕਹਿ ਲਓ, ਨਵੇਂ ਹਾਲਾਤਾਂ ਮੁਤਾਬਕ ਪਤਾ ਲੱਗਾ ਵੀ ਦੁਸ਼ਮਣ ਤਾਂ ਬਹੁਤ ਵੱਡੇ ਵੱਡੇ ਆ, ਇਹ ਤਾਂ ਕੁਛ ਵੀ ਨਹੀਂ, ਵਿਚਾਰੇ ਛੋਟੇ ਜਿਹੇ ਆ, 10 ਏਕੜਾਂ ਦੇ ਬਰਾਬਰ ਦੇ ਇੱਕ ਭੱਠਾ ਹੁੰਦਾ। ਸੁਖਦੇਵ ਹੋਣੀ ਸਭ ਤੋਂ ਵੱਡੇ ਸੀਗੇ, ਉਹਨਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕਰਦੇ ਹੁੰਦੇ। ਵਿੱਕੀ ਸਾਡੇ ਤੋਂ ਬਹੁਤ ਛੋਟਾ ਸੀ, ਇਹਨੇ ਹੌਲੀ ਹੌਲੀ ਅੰਕਲ ਜੀ ਅੰਕਲ ਜੀ ਕਰਕੇ ਸਾਡੇ ਨਾਲ ਗੱਲਾਂ ਖੁੱਲ੍ਹਣੀਆਂ ਸ਼ੁਰੂ ਕੀਤੀਆਂ ਵੀ ਅਸਲ ਦੇ ਵਿੱਚ ਸਾਡੀ ਲੇਬਰ ਦੇ ਰੇਟ ਕੋਈ ਬਹੁਤਾ ਵੱਡੀ ਗੱਲ ਨਹੀਂ, ਸਾਡੇ ਤੇ ਤਾਂ ਹੋਰ ਬਹੁਤ ਭਾਰ ਆ। ਸਰਕਾਰ ਟੈਕਸ ਲਾਉਂਦੀ ਆ, ਕੋਲਾ ਮਹਿੰਗਾ ਹੋ ਜਾਂਦਾ, ਰੇਟ ਸਾਨੂੰ ਠੀਕ ਨਹੀਂ ਮਿਲਦੇ, ਸਰਕਾਰੀ ਰੇਟ ਪੂਰੇ ਨਹੀਂ ਹੁੰਦੇ। ਲੇਬਰ ਉਹਦੇ ਵਿੱਚ ਛੋਟਾ ਹਿੱਸਾ ਆ, ਜਿੰਨੇ ਤੁਸੀਂ ਕਿਹਾ ਕਰੋਗੇ ਵਧਾ ਦਿਆ ਕਰਾਂਗੇ। ਉਹਦਾ ਸਿੱਟਾ ਵੀ ਅੱਜ ਆਪਣੀ ਫਿਲੌਰ ਤਹਿਸੀਲ ਦੇ ਵਿੱਚ ਪਿਛਲੇ 10 ਸਾਲ ਤੋਂ ਮੇਰਾ ਹੜਤਾਲ ਹੋਈ ਹੈ। ਇਹਨੂੰ ਵਿੱਕੀ ਨੂੰ ਕਹਿ ਦਈਦਾ ਕਿ ਤੂੰ ਆਪਣੇ ਮਾਲਕਾਂ ਨੂੰ ਇਕੱਠੇ ਕਰ ਲੈ, ਅਸੀਂ ਲੇਬਰ ਨੂੰ ਸਮਝਾ ਦਿੰਦੇ ਹਾਂ, ਜਿੰਨਾ ਕੁ ਜੈਨੂਅਨ ਰੇਟ ਸਰਕਾਰ ਨੇ ਵਧਾਇਆ ਓਨਾ ਕੁ ਦੇ ਦਿਓ। ਉਹਦੇ ਨਾਲ ਸੁੱਖ ਸ਼ਾਂਤੀ ਹੋਈ ਹੈ। ਪਰ ਉਹਦੇ ਇਹ ਚੰਗੀ ਸੋਚ ਦਾ ਹੀ ਸਿੱਟਾ ਆ ਕਿ ਇਹਨਾਂ ਦਾ ਕਾਰੋਬਾਰ ਕਿੰਨਾ ਵਧਿਆ ਹੈ, ਸਾਈਕਲ ਤੋਂ ਓਡੀ ਤੱਕ ਪਹੁੰਚ ਜਾਣਾ, ਇਹ ਕੋਈ ਛੋਟਾ ਨਹੀਂ ਕੰਮ। ਸਾਡੇ ਹਿਸਾਬ ਨਾਲ ਤਾਂ, ਪਿੰਡਾਂ ਦੇ ਹਿਸਾਬ ਨਾਲ ਲੱਗਦੇ ਹੋਣਗੇ ਬਹੁਤ ਅਮੀਰ ਆ, ਪਰ ਪਿਆਰ ਮੁਹੱਬਤ ਇਹਨਾਂ ਨੇ ਇੱਦਾਂ ਹੀ ਰੱਖੀ ਆ। ਭਾਜੀ ਸੁਖਦੇਵ ਹੋਣਾਂ ਨੇ ਵੀ, ਵਿੱਕੀ ਨੇ ਵੀ, ਇਹਨਾਂ ਦੇ ਬਜ਼ੁਰਗਾਂ ਨੇ ਵੀ, ਭੈਣ ਜੀ ਪ੍ਰਦੀਪ ਹੋਣੀ, ਗਾਂਹ ਬੱਚੀਆਂ ਭੈਣਾਂ ਵਿੱਕੀ ਹੋਣਾਂ ਦੀਆਂ, ਪ੍ਰਦੀਪ ਭੈਣ ਜੀ, ਸੁਖਦੇਵ ਹੋਣਾਂ ਦੇ ਭੈਣ ਜੀ ਮੇਰੇ ਤੋਂ ਕਲਾਸ ਮੋਹਰੇ ਹੁੰਦੇ ਸੀ, ਬਹੁਤ ਲਾਇਕ ਸੀ ਪੜ੍ਹਨ ਨੂੰ, ਲੈਕਚਰਰ ਵੀ ਰਹੇ ਆ। ਸਾਡੇ ਦਮਾਦ ਡਾਕਟਰ ਆ, ਪੜ੍ਹਿਆ ਲਿਖਿਆ ਪਰਿਵਾਰ ਆ, ਸਮਾਜ ਚੰਗਾ ਥਾਂ ਰੱਖਣ ਵਾਲਾ।
ਬੀਬੀ ਸੁਖਵਿੰਦਰ ਦੀ ਸੇਵਾ ਕਰਨ ਦੇ ਵਿੱਚ ਜਿੱਥੇ ਪੁੱਤ ਨੇ ਤਾਂ ਹਿੱਸਾ ਪਾਉਣਾ ਹੀ ਹੁੰਦਾ, ਉੱਥੇ ਉਹਨਾਂ ਦੀ ਨੂੰਹ ਨੇ ਧੀਆਂ ਵਰਗਾ ਪਿਆਰ ਦਿਖਾਇਆ। ਨੂੰਹ ਸੱਸ ਦਾ ਪਿਆਰ ਹੋਵੇ ਤਾਂ ਉਹ ਪਰਿਵਾਰ ਕੁਦਰਤੀ ਬਹੁਤ ਵਧੀਆ ਹੁੰਦਾ। ਜਿਵੇਂ ਪਹਿਲਾਂ ਸਾਰਿਆਂ ਨੇ ਕਿਹਾ, ਟਾਈਮ ਥੋੜ੍ਹਾ ਜਿਹਾ, ਨਹੀਂ ਤਾਂ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ।